ਤੁਸੀਂ ਸੁਣ ਰਹੇ ਹੋ ਆਕਾਸ਼ਵਾਣੀ ਐਫ ਐਮ ਬਠਿੰਡਾ ਦੇ ਪ੍ਰਸਾਰਣ ਤੇ ਆਕਾਸ਼ਵਾਣੀ ਐਫ ਐਮ ਬਠਿੰਡਾ ਦੇ ਪ੍ਰਸਾਰਣ ਬਠਿੰਡਾ ਅਤੇ ਇਸ ਦੇ ਆਲੇ ਦੁਆਲੇ ਸੱਤਰ ਤੋਂ ਅੱਸੀ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਸੁਣੇ ਜਾਂਦੇ ਨੇ ਤੇ ਜੇਕਰ ਗਨੀਮਤ ਹੋਵੇ, ਅ, ਮੌਸਮ ਚੰਗਾ ਹੋਵੇ ਤੇ ਫਿਰ ਇਹ ਪ੍ਰਸਾਰਣ ਨੱਬੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵੀ ਸੁਣੇ ਜਾਂਦੇ ਨੇ। ਸਾਡੇ ਪ੍ਰਸਾਰਣ ਅ, ਜਿੱਥੇ ਲੋਕੀ ਰੇਡੀਓ ਸੈੱਟ ਦੇ ਮਾਧਿਅਮ ਰਾਹੀਂ ਸੁਣਦੇ ਨੇ, ਸਾਡੇ ਪ੍ਰਸਾਰਣ ਉੱਥੇ ਹੀ ਇੱਕ ਜੋ ਰੇਡੀਓ ਐਪ ਹੈ, news on A I R app app ਦੇ ਮਾਧਿਅਮ ਦੇ ਰਾਹੀਂ ਵੀ ਸੁਣਦੇ ਨੇ। ਮਾਲਵੇ ਦੀ ਸ਼ਾਨ, ਸਰੋਤਿਆਂ ਦੀ ਜ਼ੁਬਾਨ ਆਕਾਸ਼ਵਾਣੀ ਐਫ ਐਮ ਬਠਿੰਡਾ ਤੇ ਆਕਾਸ਼ਵਾਣੀ ਐਫ ਐਮ ਬਠਿੰਡਾ ਦੇ ਕੁਝ ਸਰੋਤੇ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਇਸ ਵੇਲੇ ਅ, ਬੈਠੇ ਨੇ। ਸਰੋਤਿਆਂ ਦੇ ਨਾਲ ਗੱਲ ਕਰਾਂਗੇ, ਰੇਡੀਓ ਦੇ ਨਾਲ ਇਹਨਾਂ ਦੇ ਜੁੜੇ ਹੋਏ ਬਹੁਤ ਪੁਰਾਣੇ ਤਜਰਬੇ ਜਿਹੜੇ ਹੈ ਉਹ ਸਾਂਝੇ ਕਰਾਂਗੇ। ਸੋ ਕੁਝ ਸਰੋਤੇ ਇਸ ਵੇਲੇ ਮੇਰੇ ਨਾਲ ਅ, ਬੈਠੇ ਨੇ। ਇੱਥੇ ਸੁਖਬੀਰ ਸ਼ਰਮਾ ਜੀ ਮੇਰੇ ਨਾਲ ਨੇ ਜੀ, ਇੱਥੇ ਲਾਭ ਸਿੰਘ ਰਤਨ ਜਿਹੜੇ ਨੇ ਉਹ ਮੇਰੇ ਨਾਲ ਬੈਠੇ ਨੇ ਅ, ਤੇ ਮੇਰੇ ਖੱਬੇ ਪਾਸੇ ਮਾਸਟਰ ਕ੍ਰਿਸ਼ਨ ਕੁਮਾਰ ਗਰਗ ਜੀ ਮੌਜੂਦ ਨੇ ਜੀ, ਗੋਰਾ ਕੈਂਥ ਜੀ ਸਾਡੇ ਨਾਲ ਨੇ, ਸਾਡੇ ਨਾਲ ਇੱਕ ਪਿੰਡ ਦੇ ਹੀ ਹੋਰ ਵਸਨੀਕ ਬਾਈ ਜੀ ਬੈਠੇ ਨੇ। ਇਹ ਸਾਰੇ ਹੀ ਸਾਡੇ ਰੇਡੀਓ ਦੇ ਅ, ਸਰੋਤੇ ਨੇ। ਆਕਾਸ਼ਵਾਣੀ ਐਫ ਐਮ ਬਠਿੰਡਾ ਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚ ਚਾਹ ਕੇ ਸੁਣਿਆ ਜਾਂਦਾ ਹੈ। ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਾਸਟਰ ਕ੍ਰਿਸ਼ਨ ਕੁਮਾਰ ਜੀ ਨਾਲ, ਜੋ ਕਿ ਪ੍ਰਿੰਸੀਪਲ ਨੇ ਪੀਐਮ ਸ਼੍ਰੀ ਅ, ਸਕੂਲ ਜਿਹੜਾ ਕਿ ਬਹਿਣੀਵਾਲ, ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਹੈ ਜੀ ਇਹ, ਸਰਕਾਰੀ ਹਾਈ ਸਕੂਲ ਬਹਿਣੀਵਾਲ, ਅ, ਜ਼ਿਲ੍ਹਾ ਮਾਨਸਾ ਦਾ ਇਹ ਪਿੰਡ ਹੈ।
ਸਰਕਾਰੀ ਹਾਈ ਸਕੂਲ ਬਹਿਣੀਵਾਲ। ਬਹਿਣੀਵਾਲ।
ਉੱਥੇ ਆਪਣੀਆਂ ਸੇਵਾਵਾਂ ਕ੍ਰਿਸ਼ਨ ਕੁਮਾਰ ਜੀ ਦੇ ਰਹੇ ਨੇ। ਕ੍ਰਿਸ਼ਨ ਕੁਮਾਰ ਜੀ, ਰੇਡੀਓ ਨਾਲ ਤੁਸੀਂ ਕਦੋਂ ਤੋਂ ਜੁੜੇ ਹੋਏ ਹੋ? ਤੁਹਾਡਾ ਇਸ ਵੀਡੀਓ ਦੇ ਵਿੱਚ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਜਾਣਨਾ ਚਾਹੁੰਦੇ ਹਾਂ ਰੇਡੀਓ ਦੇ ਨਾਲ ਤੁਹਾਡਾ ਤਜਰਬਾ ਕੀ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਮੈਂ ਬਹੁਤ ਲੰਬੇ ਸਮੇਂ ਤੋਂ ਰੇਡੀਓ ਨਾਲ ਜੁੜਿਆ ਹੋਇਆ।
ਜੀ।
ਅ, ਪਹਿਲੇ ਮੇਰੇ ਡੈਡੀ ਸੁਣਦੇ ਹੁੰਦੇ ਸੀ ਤੇ ਉਹ ਰੇਡੀਓ ਵੀ ਮੈਂ ਕਾਫੀ ਦੇਰ ਸੰਭਾਲ ਕੇ ਰੱਖਿਆ ਸੀ ਤੇ ਉਸ ਤੋਂ ਬਾਅਦ ਕਾਫੀ ਲੰਬੇ ਸਮੇਂ ਤੋਂ ਮੈਂ ਖੁਦ ਵੀ ਇਸ ਤਰ੍ਹਾਂ ਇਹ ਰੇਡੀਓ ਸੁਣ ਰਿਹਾ।
ਹੂੰ ਜੀ।
ਐਫ ਐਮ ਬਠਿੰਡਾ ਦੇ ਜੋ ਪ੍ਰੋਗਰਾਮ ਹੈ, ਸਾਨੂੰ ਬਹੁਤ ਹੀ ਵਧੀਆ ਲੱਗਦੇ ਹੈ।
ਜੀ।
ਅਸੀਂ ਸਵੇਰ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ, ਜਿਸ ਤਰ੍ਹਾਂ ਸਵੇਰੇ ਧਾਰਮਿਕ ਪ੍ਰੋਗਰਾਮ ਦੇ ਨਾਲ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਮੈਂ ਇੱਕ ਟੀਚਰ ਦੀ ਜੌਬ ਕਰ ਰਿਹਾ, ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਬਹਿਣੀਵਾਲ ਵਿਖੇ ਮੁਖੀ ਵਜੋਂ ਸੇਵਾ ਨਿਭਾ ਰਿਹਾ ਤੇ ਮੈਂ ਇਸ ਪਿੰਡ ਜਗਾਰਾਮ ਤੀਰਥ ਦਾ ਵਸਨੀਕ ਹਾਂ, ਜਿਹੜੇ ਜਦੋਂ ਅਸੀਂ ਸਵੇਰੇ ਤਿਆਰ ਹੋਣਾ ਹੁੰਦਾ ਹੈ ਤਾਂ ਵਿਹੜੇ ਦੇ ਵਿੱਚ ਰੇਡੀਓ ਲਾ ਕੇ ਰੱਖ ਲਈਦਾ ਹੈ, ਤਾਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ।
ਠੀਕ ਹੈ ਜੀ। ਜੀ। ਹੂੰ।
ਬੜੀ ਵਧੀਆ ਲੱਗਦਾ ਹੈ ਕਿ ਪ੍ਰੋਗਰਾਮ ਵੀ ਚੱਲਦੇ ਰਹਿੰਦੇ ਆ, ਤਿਆਰੀ ਵੀ ਚੱਲਦੀ ਰਹਿੰਦੀ ਹੈ। ਬਹੁਤ ਹੀ ਸਾਰਥਕ ਪ੍ਰੋਗਰਾਮ ਹੁੰਦੇ ਆ। ਉਸ ਤੋਂ ਬਾਅਦ ਜੋ ਸੱਤ ਤੋਂ ਅੱਠ ਵਜੇ ਤੱਕ ਪ੍ਰੋਗਰਾਮ ਚੱਲਦੇ ਆ, ਉਹ ਵੀ ਅਸੀਂ ਸਾਰੇ ਸੁਣਦੇ ਹਾਂ ਤੇ ਜਿੰਨਾ ਵੀ ਸਮਾਂ ਲੱਗਦਾ ਹੈ, ਦੁਪਹਿਰ ਟਾਈਮ ਉਹ ਜਿਹੜਾ ਭੈਣਾਂ ਦਾ ਕੋਈ ਪ੍ਰੋਗਰਾਮ ਆਉਂਦਾ, ਉਹ ਮੇਰੀ ਮਿਸਿਜ ਵੀ ਸੁਣਦੀ ਹੈ।
ਹੂੰ ਜੀ।
ਸ਼ਾਮ ਨੂੰ ਜਿੰਨੇ ਪ੍ਰੋਗਰਾਮ ਆਉਂਦੇ ਆ, ਸਾਨੂੰ ਬਹੁਤ ਹੀ ਵਧੀਆ ਲੱਗਦੇ ਆ, ਜੀਵਨ ਦੀਆਂ ਸੇਧਾਂ ਦੇਣ ਵਾਲੇ ਪ੍ਰੋਗਰਾਮ ਹੁੰਦੇ ਆ। ਤਾਂ ਅਸੀਂ ਐਫ ਐਮ ਬਠਿੰਡਾ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਇਸ ਉਪਰਾਲੇ ਨਾਲ ਸਾਨੂੰ ਇੰਨੀ ਜੀਵਨ ਸੇਧ ਮਿਲਦੀ ਹੈ। ਬਹੁਤ ਚੰਗੀਆਂ ਗੱਲਾਂ ਜਿਹੜੀਆਂ ਰੇਡੀਓ ਤੋਂ ਸਾਨੂੰ ਮਿਲਦੀਆਂ, ਤਾਂ ਇਸ ਦੇ ਨਾਲ ਸਾਡਾ ਕੰਮ ਵੀ ਹੁੰਦਾ ਰਹਿੰਦਾ ਅਤੇ ਸਮਾਂ ਵੀ ਸਾਡਾ ਬਰਬਾਦ ਨਹੀਂ ਹੁੰਦਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਫ ਐਮ ਰੇਡੀਓ ਬਠਿੰਡਾ ਦੇ। ਧੰਨਵਾਦ ਜੀ।
ਕ੍ਰਿਸ਼ਨ ਕੁਮਾਰ ਜੀ, ਰੇਡੀਓ ਨੂੰ ਚੁਣੌਤੀ ਵੀ ਦਰਪੇਸ਼ ਹੈ ਇਸ ਸਮੇਂ ਦੇ ਵਿੱਚ। ਜਦੋਂ ਟੈਕਨੋਲੋਜੀ ਦੀ ਗੱਲ ਕਰਦੇ ਹਾਂ ਅਸੀਂ, ਹਰ ਇੱਕ ਦੇ ਕੋਲ ਮੋਬਾਈਲ ਹੈ, ਭਾਵੇਂ ਕਿ ਮੋਬਾਈਲ ਦੇ ਵਿੱਚ ਵੀ ਰੇਡੀਓ ਦੀ ਐਪ ਜਿਹੜੀ ਹੈ ਉਹ ਹੁੰਦੀ ਹੈ। ਹਰ ਇੱਕ ਫੋਨ 'ਚ ਰੇਡੀਓ ਇਨਬਿਲਟ ਵੀ ਹੁੰਦਾ ਬਣਿਆ ਹੁੰਦਾ ਹੈਗਾ, ਜਿੱਥੇ ਅਸੀਂ ਚਲਾ ਸਕਦੇ ਹਾਂ, ਐਫ ਐਮ ਸੁਣ ਸਕਦੇ ਹਾਂ, ਐਫ ਐਮ ਹੁੰਦਾ ਹੈ।
ਜੀ।
ਫਿਰ ਉਸ ਤੋਂ ਬਾਅਦ ਜਿਵੇਂ ਕਿ ਪ੍ਰਸਾਰ ਭਾਰਤੀ ਦੀ ਇਹ ਐਪ ਹੈ, ਅਸੀਂ ਐਪ ਡਾਊਨਲੋਡ ਕਰਕੇ ਵੀ ਸੁਣ ਸਕਦੇ ਹਾਂ। ਪਰ ਤੁਸੀਂ ਕੀ ਸਮਝਦੇ ਹੋ, ਕਿਸ ਤਰ੍ਹਾਂ ਦੀ ਚੁਣੌਤੀ ਹੈ? ਤੁਸੀਂ ਰੇਡੀਓ ਕਿਉਂ ਸੁਣਦੇ ਹੋ, ਜਾਂ ਬਾਕੀ ਹੋਰ ਜੋ ਪਲੇਟਫਾਰਮ ਨੇ ਮੋਬਾਈਲ ਦੇ ਉੱਤੇ, ਵੱਖ-ਵੱਖ ਸੋਸ਼ਲ ਮੀਡੀਆ ਹੈ, ਉੱਥੇ ਤੁਸੀਂ ਸਮਾਂ ਕਿਉਂ ਨਹੀਂ ਲਾਉਂਦੇ? ਰੇਡੀਓ ਦੀ ਕੀ ਮਹੱਤਤਾ ਤੁਸੀਂ ਦੇਖਦੇ ਹੋ?
ਸਰ, ਰੇਡੀਓ ਦੀ ਮਹੱਤਤਾ ਇਸ ਤਰ੍ਹਾਂ ਹੈ ਕਿ ਜੋ ਮੋਬਾਇਲ ਦੇ ਉੱਤੇ ਹੈ ਤਾਂ ਉਸ 'ਤੇ ਸਾਨੂੰ ਬੱਝ ਕੇ ਬੈਠਣਾ ਪੈਣਾ ਅਤੇ ਸਮਾਂ ਸਾਡਾ ਜਿਹੜਾ ਉਹ ਖਰਾਬ ਹੁੰਦਾ ਕਿਉਂਕਿ ਉਸ 'ਤੇ ਕੁਛ ਨਾ ਕੁਛ ਇਹੋ ਜਿਹਾ ਚੱਲਦਾ ਰਹਿੰਦਾ, ਤਾਂ ਅਸੀਂ ਮਰਜ਼ੀ ਨਾਲ ਕੁਛ ਇਸ ਤਰ੍ਹਾਂ ਆਪਣੇ ਆਪ ਕੱਢਦੇ ਰਹਿੰਦੇ ਹਾਂ, ਜਿਸ ਤੋਂ ਕਿਉਂਕਿ ਉਹ ਮੁੱਕਦਾ ਹੀ ਨਹੀਂ ਹੈ।
ਹੂੰ
ਰੇਡੀਓ ਦੇ ਉੱਤੇ ਜੋ ਹੈ ਉਹ ਇੰਨਾ ਵਧੀਆ ਆਉਂਦਾ, ਪਹਿਲੀ ਗੱਲ ਤਾਂ ਉਹ ਛਾਣ ਪੁਣ ਕੇ ਹੀ ਕੰਮ ਆਉਂਦਾ ਜਿਹੜਾ ਵੀ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਕੋਈ ਲੱਚਰਤਾ ਵਾਲਾ ਕੁਝ ਵੀ ਨਹੀਂ ਹੁੰਦਾ, ਜੋ ਪਰਿਵਾਰ ਦੇ ਵਿੱਚ ਬੈਠ ਕੇ ਸੁਣਿਆ ਜਾ ਸਕਦਾ ਹੈ।
ਜੀ।
ਤਾਂ ਅਸੀਂ ਉੱਚੀ ਆਵਾਜ਼ ਦੇ ਵਿੱਚ ਵੀ ਉਹ ਰੇਡੀਓ ਨੂੰ ਲਾ ਸਕਦੇ ਹਾਂ।
ਹੂੰ
ਰੇਡੀਓ ਦੀ ਇੰਨੀ ਮਹੱਤਤਾ ਹੈ। ਰੇਡੀਓ ਜੇ ਰੇਡੀਓ ਸੈੱਟ 'ਤੇ ਹੀ ਪ੍ਰੋਗਰਾਮ ਸੁਣੇ ਜਾਣ ਤਾਂ ਉਹ ਹੋਰ ਵੀ ਜ਼ਿਆਦਾ ਵਧੀਆ ਲੱਗਦੇ ਹੈ। ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਮਿਕਸੀ ਦੀ ਚਟਨੀ ਹੈ ਜਿਹੜੀ ਅਤੇ ਇੱਕ ਕੂੰਡੇ ਦੀ ਚਟਨੀ ਹੈ, ਤਾਂ ਰੇਡੀਓ ਸੈੱਟ ਦੇ ਉੱਤੇ ਜੋ ਟੇਸਟ ਸਾਡਾ ਬਣਦਾ ਉਹ ਕੂੰਡੇ ਦੀ ਚਟਨੀ ਵਾਲੇ ਟੇਸਟ ਵਾਲਾ ਹੁੰਦਾ, ਤਾਂ ਬਹੁਤ ਹੀ ਵਧੀਆ ਲੱਗਦਾ ਰੇਡੀਓ ਸੁਣਨਾ ਸਾਨੂੰ।
ਹੂੰ ਵਾਹ ਜੀ ਵਾਹ। ਕ੍ਰਿਸ਼ਨ ਕੁਮਾਰ ਜੀ, ਪ੍ਰਿੰਸੀਪਲ ਸਾਹਿਬ, ਤੁਸੀਂ ਗੱਲ ਜਿਹੜੀ ਹੈ ਉਹ ਮੁਕਾ ਦਿੱਤੀ ਹੈ। ਇਹ ਬਸ ਆਹ ਜਿਹੜੀ ਚਟਨੀ ਹੈ ਜਿਹੜੀ, ਇਸ ਦੇ ਸਵਾਦ ਦਾ ਹੀ ਫਰਕ ਹੈ। ਉਹ ਭਾਵੇਂ ਫਿਰ ਆਪ ਕੁੰਡੇ 'ਚ ਕੁੱਟ ਕੇ ਖਾਧੀ ਜਾਵੇ, ਤੇ ਜੇ ਤੁਸੀਂ ਬਜ਼ਾਰੂ ਜਾਂ ਫਿਰ ਮਿਕਸਰ ਗ੍ਰਾਈਂਡਰ ਵਾਲੀ ਚਟਨੀ ਖਾਣੀ ਹੈ ਤਾਂ ਫਿਰ ਉਹ ਦੇਖ ਲਓ। ਗੱਲ ਜਿਹੜੀ ਹੈ ਉਹ ਕ੍ਰਿਸ਼ਨ ਕੁਮਾਰ ਜੀ ਨੇ ਮੁਕਾ ਦਿੱਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ,
ਧੰਨਵਾਦ ਜੀ।
ਲਾਭ ਸਿੰਘ ਰਤਨ ਜੀ ਸਾਡੇ ਨਾਲ ਨੇ, ਜਿਹੜੇ ਕਿ ਪੇਸ਼ੇ ਵਜੋਂ ਟੇਲਰ ਮਾਸਟਰ ਦਾ ਕੰਮ ਕਰਦੇ ਨੇ। ਤੇ ਲਾਭ ਸਿੰਘ ਰਤਨ ਜੀ, ਤੁਹਾਡਾ ਵੀ ਇਸ ਸਾਡੀ ਵੀਡੀਓ 'ਚ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਲਾਭ ਸਿੰਘ ਰਤਨ ਜੀ, ਰੇਡੀਓ ਸੈੱਟਾਂ ਦੇ ਵਿੱਚ ਜਿਹੜੇ ਬਦਲਾਅ ਹੋਏ ਹੈ, ਹੈਨਾ, ਉਹਨਾਂ ਬਾਰੇ ਗੱਲ ਕਰਾਂਗੇ।
ਹਾਂਜੀ ਹਾਂਜੀ।
ਪਹਿਲਾਂ ਰੇਡੀਓ ਸੈੱਟ ਜਿਹੜੇ ਆ ਉਹ ਬਹੁਤ ਵੱਡੇ ਹੋਇਆ ਕਰਦੇ ਸੀ, ਫਿਰ ਛੋਟੇ ਹੋਏ, ਉਦੋਂ ਵੀ ਛੋਟੇ ਹੋਏ, ਫਿਰ ਰੇਡੀਓ ਸੈੱਟ ਜਿਹੜਾ ਹੈ ਉਹ ਮੋਬਾਈਲਾਂ ਦੇ ਵਿੱਚ ਵੜ ਗਿਆ, ਠੀਕ ਹੈ, ਫਿਰ ਉਹ ਐਪਾਂ ਦੇ ਵਿੱਚ ਵੜ ਗਿਆ ਰੇਡੀਓ ਸੈੱਟ। ਤੇ ਇੱਕ ਮਰਫੀ ਦਾ ਰੇਡੀਓ ਬੜਾ ਸੁਣੀਦਾ ਹੈਗਾ, ਲੋਕਾਂ ਨੂੰ ਦਾਜ ਦੇ ਵਿੱਚ ਵੀ ਰੇਡੀਓ ਜਿਹੜੇ ਦਿੱਤੇ ਜਾਂਦੇ ਸੀਗੇ। ਇਹ ਸਾਰਾ ਕਿੰਨਾ ਕੁ ਤੁਹਾਨੂੰ ਯਾਦ ਹੈ, ਕਦੋਂ ਤੋਂ ਯਾਦ ਹੈ ਤੇ ਤੁਹਾਡੇ ਕੋਲੇ ਕਿਸ ਤਰ੍ਹਾਂ ਦੇ ਰੇਡੀਓ ਸੈੱਟ ਰਹੇ ਨੇ ਜੀ, ਹੁਣ ਕਿਹੜਾ ਰੇਡੀਓ ਸੈੱਟ ਹੈ?
ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮਨਦੀਪ ਰਜੌਰਾ ਜੀ, ਨਤੀਸ਼ ਕੁਮਾਰ ਜੀ, ਸਾਡੇ ਪਿੰਡ ਆਉਣ ਤੇ ਤੁਹਾਡਾ ਸਵਾਗਤ ਹੈ ਜੀ ਤੇ ਬਲਜੀਤ ਸ਼ਰਮਾ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ। ਪਹਿਲਾਂ ਰੇਡੀਓ ਹੁੰਦੇ ਸੀ ਲੱਕੜ ਦੀ ਬਾਡੀ ਵਾਲੇ ਜੀ, ਬਹੁਤ ਵੱਡੇ ਰੇਡੀਓ ਹੁੰਦੇ ਸੀਗੇ ਜੀ।
ਜੀ।
ਤੇ ਹੁਣ ਉਸ ਤੋਂ ਬਾਅਦ ਫਿਰ ਦੂਜੇ ਪਲਾਸਟਿਕ ਦੀ ਬਾਡੀ ਵਾਲੇ ਚੱਲੇ, ਸੈੱਲਾਂ ਵਾਲੇ ਚੱਲੇ ਜੀ। ਉਸ ਤੋਂ ਬਾਅਦ ਬਿਜਲੀ ਵਾਲੇ ਚੱਲ ਪਏ ਜੀ।
ਹੂੰ ਜੀ।
ਦਿਨੋਂ ਦਿਨ ਟੈਕਨੋਲੋਜੀ ਬਦਲਦੀ ਜਾਂਦੀ ਹੈ ਜੀ।
ਹੂੰ
ਪਰ ਐਂ ਵੀ ਜਿਹੜੀ ਹੁਣ ਟੈਕਨੋਲੋਜੀ ਹੈ, ਹੁਣ ਬੰਦਾ ਕਿਤੇ ਹੀ ਬੈਠਾ ਸੁਣ ਸਕਦਾ ਪ੍ਰੋਗਰਾਮ ਜੀ, ਖੇਤ ਬੈਠਾ ਵੀ ਸੁਣ ਸਕਦਾ ਹੈਗਾ, ਆਪਣਾ ਟੂਰ ਤੇ ਜਾਂਦਾ ਵੀ ਕਿਤੇ ਸੁਣ ਸਕਦਾ ਜੀ।
ਠੀਕ ਹੈ ਜੀ।
ਹੁਣ ਟੈਕਨੋਲੋਜੀ ਬਹੁਤ ਵੱਧ ਗਈ ਹੈ ਪਹਿਲਾਂ ਨਾਲੋਂ ਤੇ ਬਹੁਤ ਦੌਰ ਦੇਖੇ ਨੇ ਜੀ, ਪਰ ਹੁਣ ਵਾਲਾ ਦੌਰ ਵੀ ਬਹੁਤ ਵਧੀਆ ਹੈ ਜੀ।
ਹੂੰ ਜੀ।
ਹਾਂਜੀ।
ਤੇ ਲਾਭ ਸਿੰਘ ਰਤਨ ਜੀ, ਤੁਸੀਂ ਕਿਹੜਾ ਸਮਝਦੇ ਹੋ ਵੀ ਜਿਹੜਾ ਪ੍ਰੋਗਰਾਮ ਤੁਸੀਂ ਮਿਸ ਨਹੀਂ ਕਰਨਾ ਚਾਹੁੰਦੇ ਹੋ, ਤੁਹਾਡਾ ਮਨਪਸੰਦੀਦਾ ਪ੍ਰੋਗਰਾਮ ਹੋਵੇ Akashvani Bathinda ਦਾ? ਬਾਕੀ ਸਰੋਤਿਆਂ ਨੂੰ ਵੀ ਦੱਸੋ ਕਿ ਕਿਹੜੇ-ਕਿਹੜੇ ਹੋਰ ਪ੍ਰੋਗਰਾਮ ਜਿਹੜੇ ਹੈ ਉਹ ਚੱਲਦੇ ਨੇ, ਦਰਸ਼ਕ ਸੁਣਨ, ਕੋਸ਼ਿਸ਼ ਕਰਨ, ਆਪਣਾ ਕੋਈ ਇੱਕ ਮਨਪਸੰਦੀਦਾ ਪ੍ਰੋਗਰਾਮ ਚੁਣਨ, ਉਸ ਦੇ ਲਈ ਸਮਾਂ ਕੱਢਣ, ਸੁਣਨ।
ਦੇਖੋ ਜੀ, ਜਿਹੜੇ ਸਾਰੇ ਪ੍ਰੋਗਰਾਮ ਬਠਿੰਡਾ ਤੋਂ ਆਉਂਦੇ, ਐਫ ਐਮ ਬਠਿੰਡਾ ਤੋਂ, ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦੇ, ਬਹੁਤ ਹੀ ਮਿਹਨਤ ਨਾਲ ਤਿਆਰ ਕਰੇ ਹੁੰਦੇ ਹਨ ਜੀ।
ਜੀ।
ਸੋਭਾ ਭਗਤੀ ਰਸ ਤੋਂ ਲੈ ਕੇ ਉਸ ਤੋਂ ਬਾਅਦ ਆਉਂਦਾ ਜੀ ਸੱਜਰੀ ਸਵੇਰ ਜੀ, ਉਹ ਵੀ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਅੱਡੋ ਅੱਡ ਵਿਸ਼ਿਆਂ 'ਤੇ ਹੁੰਦਾ ਜੀ ਰੋਜ਼, ਬਹੁਤ ਸਾਨੂੰ ਨੌਲੇਜ ਮਿਲਦੀ ਹੈ ਜੀ ਸੁਣ ਕੇ।
ਹੂੰ ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਸ਼ਾਮ ਸਾਨੀ ਹੈ ਜੀ, ਭੈਣਾਂ ਵਾਲਾ ਪ੍ਰੋਗਰਾਮ ਹੈ ਜੀ, ਸੁਰੀਲੀ ਦੁਪਹਿਰ ਹੈ ਜੀ, ਖੇਤੀਬਾੜੀ ਪ੍ਰੋਗਰਾਮ ਹੈ ਜੀ।
ਹੂੰ ਜੀ।
ਸਾਨੂੰ ਸਾਰੇ ਹੀ ਪ੍ਰੋਗਰਾਮ ਬਹੁਤ ਮੇ- ਵਧੀਆ ਲੱਗਦੇ ਹਨ ਅਤੇ ਬਹੁਤ ਵਧੀਆ ਸਾਨੂੰ ਨੌਲੇਜ ਮਿਲਦੀ ਹੈ ਜੀ, ਚਾਹੇ ਉਹ ਖੇਤੀਬਾੜੀ ਹੋਵੇ, ਚਾਹੇ ਘਰੇਲੂ ਸੋਹਣੀਆਂ ਦਾ ਪ੍ਰੋਗਰਾਮ ਹੋਵੇ ਜੀ।
ਹੂੰ ਹੂੰ
ਉਸ ਤੋਂ ਬਾਅਦ ਸ਼ਾਮ ਸ਼ਾਨੀ ਹੋ ਗਿਆ ਜੀ, ਇਹਨੂੰ ਬਹੁਤ ਜ਼ਿਆਦਾ ਲੋਕ ਸੁਣਦੇ ਜੀ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਜੀ। ਇਹਨੂੰ ਸਾਰੇ ਪ੍ਰੋਗਰਾਮ ਬਹੁਤ ਵਧੀਆ ਲੱਗਦੇ ਕਿਉਂਕਿ ਬਹੁਤ ਵਧੀਆ ਮਿਹਨਤ ਨਾਲ ਤਿਆਰ ਕਰੇ ਹੁੰਦੇ ਹਨ ਜੀ।
ਜੀ। ਤੇ ਅੱਜ ਤੁਹਾਡੇ ਪਿੰਡ ਵੀ ਇੱਕ ਪ੍ਰੋਗਰਾਮ ਸਜੀਵ ਕੀਤਾ ਗਿਆ, ਤੁਹਾਡੇ ਪਿੰਡ ਤੋਂ ਆ ਕੇ ਸਿੱਧਾ ਪ੍ਰਸਾਰਣ ਕੀਤਾ ਗਿਆ ਰੇਡੀਓ ਤੋਂ, ਉਸ ਪ੍ਰੋਗਰਾਮ ਬਾਰੇ ਕੀ ਕਹੋਗੇ? ਖੇਤੀਬਾੜੀ ਦਾ ਉਹ ਪ੍ਰੋਗਰਾਮ ਸੀਗਾ, ਤੁਹਾਡੇ ਪਿੰਡ ਜਦੋਂ ਟੀਮ ਆਈ ਹੈ, ਰੇਡੀਓ ਦਾ ਪ੍ਰਸਾਰਣ ਤੁਹਾਡੇ ਪਿੰਡ ਤੋਂ ਚੱਲਿਆ ਹੈਗਾ, ਕੀ ਕਹੋਗੇ?
ਬਹੁਤ ਵਧੀਆ ਲੱਗਿਆ ਸਾਨੂੰ ਜੀ। ਮੈਂ ਰੇਡੀਓ ਸੁਣ ਰਿਹਾ ਸੀਗਾ ਜੀ, ਜਦੋਂ ਮੈਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਆਕਾਸ਼ਵਾਣੀ ਦੀ ਟੀਮ ਆਈ ਹੋਈ ਹੈ ਜੀ, ਮੈਂ ਉਹਦੇ ਉੱਠ ਕੇ ਗਿਆ ਜੀ ਉੱਥੇ ਅਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ ਜੀ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਸਾਡੇ ਪਿੰਡ 'ਚ ਅੱਜ ਖੇਤੀਬਾੜੀ ਦਾ ਪ੍ਰੋਗਰਾਮ ਹੋਇਆ ਜੀ।
ਹੂੰ ਜੀ। ਜੀ।
ਉਸ ਤੋਂ ਬਾਅਦ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ। ਹਜੇ ਤਾਂ ਸਾਰੇ ਅਨਾਉਂਸਰ ਬਹੁਤ ਮਿਹਨਤੀ ਜੀ, ਪੜ੍ਹੇ ਲਿਖੇ ਸੂਝਵਾਨ ਆ ਜੀ, ਬਹੁਤ ਵਧੀਆ ਪ੍ਰੋਗਰਾਮ ਪੇਸ਼ ਕਰਦੇ ਆ। ਪਰ ਫਿਰ ਵੀ ਜਿਵੇਂ ਖੁਸ਼ਪ੍ਰੀਤ ਸ਼ੇਰਗਿੱਲ ਜੀ ਹੋ ਗਏ, ਜਿਵੇਂ ਕਰਨਪਾਲ ਜੀ ਹੋ ਗਏ, ਜਿਵੇਂ ਆਪਣਾ ਮਨਦੀਪ ਸਰ ਹੋ ਗਏ ਜੀ, ਬਲਜੀਤ ਸ਼ਰਮਾ ਜੀ ਹੋ ਗਏ ਜੀ, ਅਤੇ ਸੰਦੀਪ ਸ਼ੇਰਗਿੱਲ ਜੀ ਹੋ ਗਏ, ਗੁਰਦੀਪ ਗਿੱਲ ਜੀ ਹੋ ਗਏ, ਹੋਰ ਵੀ ਅਨਾਉਂਸਰਾਂ ਵਿੱਚੋਂ ਕਈ ਵਾਰ ਨਾਂ ਭੁੱਲ ਜਾਂਦੇ ਆ ਜੀ।
ਜੀ। ਹੂੰ ਜੀ। ਹੂੰ ਹੂੰ ਜੀ, ਤੁਸੀਂ ਸਹੀ ਕਿਹਾ।
ਸਾਰੇ ਪ੍ਰੋਗਰਾਮ ਵਧੀਆ ਪੇਸ਼ ਕਰਦਾ ਸਾਰੇ ਅਨਾਉਂਸਰ ਜੀ।
ਜੀ।
ਹਾਂਜੀ।
ਤੇ ਤੁਸੀਂ ਕੋਈ ਮੰਗ ਵੀ ਕਰੋਗੇ ਵੀ ਇਹ ਪ੍ਰੋਗਰਾਮ ਕੀਤਾ ਜਾਵੇ ਜਾਂ ਆਹ ਬਦਲਾਅ ਕਰ ਦਿੱਤਾ ਜਾਵੇ? ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਜੋ ਸੁਨੇਹਾ ਹੈ ਉਹ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ ਜੀ।
ਜਿਵੇਂ ਪਹਿਲਾਂ ਗੀਤ ਪਟਾਰਾ ਹੁੰਦਾ ਸੀਗਾ ਜੀ, ਇੱਕ ਦਿਨ ਪੰਜਾਬੀ ਇੱਕ ਦਿਨ ਹਿੰਦੀ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਸੀਗਾ ਜੀ।
ਹੂੰ ਠੀਕ ਹੈ ਜੀ।
ਉਹਨਾਂ 'ਚੋਂ ਵੀ ਇੱਕ ਦਿਨ ਵਿੱਚ ਦੀ ਫੋਨ ਕਰਿਆ ਜਾਵੇ ਤਾਂ ਵਧੀਆ ਜੀ। ਬਾਕੀ ਜਿਹੜੀ ਸੁਰੀਲੀ ਦੁਪਹਿਰ ਹੈ ਜੀ, ਅਸੀਂ ਚਾਹੁੰਦੇ ਹਾਂ ਵੀ ਉਹ ਰੋਜ਼ ਹੀ ਖਤਾਂ 'ਤੇ ਜਾਂ ਫੋਨ ਕਿਤੇ ਹੋਵੇ ਜੀ।
ਜੀ। ਹੂੰ ਜੀ।
ਹਾਂਜੀ ਹਾਂਜੀ।
ਸੋ ਬੜਾ ਵਧੀਆ ਜੀ, ਤੁਸੀਂ ਚਾਹੁੰਦੇ ਹੋ ਰੇਡੀਓ ਨੂੰ, ਇਸੇ ਲਈ ਸੁਝਾਅ ਵੀ ਦੇ ਰਹੇ ਹੋ। ਤੁਹਾਡਾ ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜਦੋਂ ਆਕਾਸ਼ਵਾਣੀ ਐਫ ਐਮ ਬਠਿੰਡਾ ਤੋਂ ਕੋਈ ਫਰਮਾਇਸ਼ੀ ਪ੍ਰੋਗਰਾਮ ਚੱਲ ਰਿਹਾ ਹੁੰਦਾ ਤਾਂ ਕੁਝ ਕੁ ਖਤ ਜਿਹੜੇ ਨੇ ਉਹ ਆਮ ਤੌਰ ਤੇ ਸੁਣਦੇ ਨੇ, ਕਿਉਂਕਿ ਉਹ ਰੈਗੂਲਰ ਸਰੋਤਾ ਹੁੰਦੇ ਨੇ ਆਕਾਸ਼ਵਾਣੀ ਦੇ, ਜਿਹੜੇ ਪ੍ਰੋਗਰਾਮ ਸੁਣਦੇ ਵੀ ਨੇ, ਖਤ ਵੀ ਪਾਉਂਦੇ ਨੇ, ਚਿੱਠੀਆਂ ਭੇਜਦੇ ਨੇ, WhatsApp message ਕਰਦੇ ਨੇ ਪ੍ਰੋਗਰਾਮ ਚੱਲਦੇ ਦੇ ਵਿੱਚ। ਤੇ ਅਜਿਹਾ ਹੀ ਇੱਕ ਨਾਂ ਗੋਰਾ ਕੈਂਥ ਵੀ ਸੁਣੀਦਾ ਹੈ ਪਿੰਡ ਜਗਾਰਾਮ ਤੀਰਥ ਤੋਂ। ਗੋਰਾ ਕੈਂਥ ਜੀ ਸਾਡੇ ਨਾਲ ਨੇ, ਅਸੀਂ ਗੋਰਾ ਕੈਂਥ ਜੀ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਗੋਰਾ ਕੈਂਥ ਜੀ, ਫਿਰ ਜਿਹੜੀਆਂ ਆਹ ਚਿੱਠੀਆਂ ਖਤ ਤੁਸੀਂ ਪਾਉਂਦੇ ਹੋ, ਇਹ ਕਿਹੜੇ ਕਿਹੜੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਪਾ ਦਿੰਦੇ ਹੋ ਇਹ ਆਪਣਾ ਨਾਮ ਲਿਖ ਕੇ ਚਿੱਠੀਆਂ ਜਾਂ WhatsApp message?
ਹਾਂਜੀ, ਦੇਖੋ ਜੀ, ਸਾਡਾ ਜਿਹੜਾ ਕੰਮ ਹੈ ਟੇਲਰ ਮਾਸਟਰ ਦਾ ਕੰਮ ਹੈ।
ਹੂੰ ਜੀ,
ਪਹਿਲੀ ਗੱਲ ਤਾਂ ਅਸੀਂ ਛੇ ਵਜੇ ਰੇਡੀਓ ਲਾ ਲੈਂਦੇ ਹੈਗੇ, ਸ਼ਾਮ ਨੂੰ ਅੱਠ ਵਜੇ ਦੀ ਚੱਲਦਾ ਹੈਗਾ, ਸਾਰਾ ਟੱਬਰ ਹੀ ਬਹਿ ਕੇ ਸੁਣ ਸਕਦੇ ਹਾਂ।
ਠੀਕ ਹੈ। ਹੂੰ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਪ੍ਰੋਗਰਾਮ ਸਾਰੇ ਵਧੀਆ ਨੇ, ਸਾਨੂੰ ਸਾਰੇ ਹੀ ਵਧੀਆ ਲੱਗਦੇ ਨੇਗੇ।
ਹੂੰ
ਕੋਈ ਪ੍ਰੋਗਰਾਮ ਇਹੋ ਜਿਹਾ ਹੈ ਹੀ ਨਹੀਂ ਜਿਹਨੂੰ ਅਸੀਂ ਛੱਡ ਸਕੀਏ ਜਾਂ ਮਿਸ ਕਰ ਦਈਏ ਮੰਨ ਲਓ।
ਜੀ ਠੀਕ ਹੈ।
ਅਤੇ ਬੱਚੇ ਸੁਣਦੇ ਨੇ, ਬਾਕੀ ਸਾਡੇ ਘਰ ਦੇ ਨੇ, ਉਹਨਾਂ ਨੇ ਛੇ ਵਜੇ ਉੱਠ ਕੇ ਚਾਹ ਬਾਅਦ 'ਚ ਧਰਨੀ ਆ, ਪਹਿਲਾਂ ਰੇਡੀਓ ਲਾਉਣਾ ਹੈਗਾ, ਗੁਰਬਾਣੀ ਚੱਲਦੀ ਆ।
ਹੂੰ ਹੂੰ ਜੀ। ਹੂੰ
ਠੀਕ ਹੈ ਜੀ। ਅਤੇ ਬਾਕੀ ਪ੍ਰੋਗਰਾਮ ਸਾਰੇ ਬਹੁਤ ਵਧੀਆ ਨੇਗੇ।
ਹੂੰ
ਅੱਜ ਸਾਡੇ ਪਿੰਡ ਤੁਸੀਂ ਆਏ ਹੋ, ਸਾਨੂੰ ਤਾਂ ਚਾਅ ਹੀ ਇੰਨਾ ਹੋਇਆ ਪਿਆ ਵੀ ਕੋਈ ਗੱਲ ਹੀ ਨਹੀਂ ਆਉੜ ਰਹੀ।
<laughs> ਜੀ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ ਗੋਰਾ ਜੀ, ਤੁਹਾਡਾ ਸ਼ੁਕਰੀਆ।
ਹਾਂਜੀ
ਜੋ ਇਸ ਵੇਲੇ ਸਰੋਤਾ ਤੁਹਾਨੂੰ ਸੁਣ ਰਹੇ ਨੇ, ਤੁਸੀਂ ਕਿਉਂਕਿ ਖਤ ਭੇਜਦੇ ਰਹਿੰਦੇ ਹੋ, ਫੋਨ ਵੀ ਮਿਲਾਉਂਦੇ ਹੋ, ਪਰ ਜਿਨ੍ਹਾਂ ਦੇ ਫੋਨ ਨਹੀਂ ਮਿਲਦੇ, ਜੋ ਸਾਨੂੰ ਖਤ ਵੀ ਨਹੀਂ ਪਾਉਂਦੇ ਪਰ ਗਿਲਾ ਜ਼ਰੂਰ ਕਰਦੇ ਆ ਵੀ ਤੁਹਾਡਾ ਫੋਨ ਬੜਾ ਬਿਜ਼ੀ ਆਉਂਦਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੀ ਮਿਹਨਤ ਉਹ ਕਰਨ?
ਹਾਂਜੀ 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 ਹਾਂਜੀ। ਨਹੀਂ, ਗਿਲਾ ਕਰਨ ਵਾਲੀ ਤਾਂ ਦੇਖੋ ਕੋਈ ਗੱਲ ਨਹੀਂ, ਸਾਡਾ ਵੀ ਫੋਨ ਨਹੀਂ ਲੱਗਦਾ।
ਠੀਕ ਹੈ ਜੀ।
ਅਸੀਂ ਵੀ ਬਹੁਤ ਵਾਰੀ ਟਰਾਈ ਕਰਦੇ ਹਾਂ, ਫੋਨ ਲਾਈਏ ਫੋਨ ਲਾਈਏ। ਦੇਖੋ ਜੀ, ਸਾਰਿਆਂ ਦਾ ਫੋਨ ਨਹੀਂ ਲੱਗ ਸਕਦਾ, ਇੱਕ ਟਾਈਮ 'ਤੇ ਇੱਕ ਬੰਦੇ ਦੇ ਫੋਨ ਲੱਗਣਾ ਹੈਗਾ।
ਹੂੰ ਠੀਕ ਹੈ ਜੀ।
ਜੇ ਆਪਾਂ ਇਹ ਕਹੀਏ ਅੱਜ ਮੇਰਾ ਲੱਗ ਜੇ, ਅੱਜ ਲੱਗ ਜੇ, ਲੱਗ ਜਾਣਾ ਹੀ ਆ, ਕੋਸ਼ਿਸ਼ ਜਾਰੀ ਰੱਖੋ।
ਹੂੰ ਹੂੰ ਠੀਕ ਹੈ
ਠੀਕ ਹੈ ਜੀ। ਅਤੇ ਬਾਕੀ ਬੰਦੇ ਨੂੰ ਕੋਸ਼ਿਸ਼ ਜਾਰੀ ਰੱਖਣੀ ਵੀ ਚਾਹੀਦੀ ਹੈ।
ਜੀ।
ਸਾਡਾ ਵੀ ਨਹੀਂ ਲੱਗਦਾ, ਕੋਈ ਚੱਕਰ ਨਹੀਂ, ਪਰ ਲਾਓ, ਕਿਤੇ ਨਾ ਕਿਤੇ ਲੱਗ ਹੀ ਜਾਣਾ ਹੈ,
ਬੜੀ ਬੜੀ ਵਧੀਆ ਗੱਲ ਤੁਸੀਂ ਆਖੀ ਕਿ ਕੋਸ਼ਿਸ਼ ਕਰਾਂਗੇ ਤਾਂ ਕੋਸ਼ਿਸ਼ ਕਾਮਯਾਬ ਵੀ ਹੋਊਗੀ ਕਦੇ।
ਕਾਮਯਾਬ ਹੋਊ। ਹਾਂਜੀ,
ਗੋਰਾ ਕੈਂਥ ਜੀ, ਸ਼ੁਕਰੀਆ ਜੀ।
ਹਾਂ, ਸ਼ੁਕਰੀਆ ਜੀ, ਧੰਨਵਾਦ।
ਤੇ ਸਾਥੀਓ, ਇੱਕ ਹੋਰ ਇਸੇ ਪਿੰਡ ਤੋਂ ਸਰੋਤਾ ਜਿਹੜੇ ਸਾਨੂੰ ਮੈਸੇਜ ਕਰਦੇ ਨੇ, ਆਕਾਸ਼ਵਾਣੀ ਐਫ ਐਮ ਬਠਿੰਡਾ ਨੂੰ ਮੈਸੇਜ ਕਰਦੇ ਨੇ, ਖਤ ਪਾਉਂਦੇ ਰਹਿੰਦੇ ਨੇ, ਅਸੀਂ ਉਹਨਾਂ ਦਾ ਨਾਮ ਬਹੁਤ ਸੁਣਦੇ ਹਾਂ। ਬੱਗਾ ਪੇਂਟਰ ਜੀ ਨੇ, ਉਹ ਆਏ ਵੀ ਸੀਗੇ ਪਰ ਉਹਨਾਂ ਦਾ ਇਸ ਵੇਲੇ ਕੰਮ ਚੱਲ ਰਿਹਾ, ਕੰਮ ਦਾ ਵਕਤ ਹੈ, ਉਹ ਆਪਣੇ ਕੰਮ ਤੇ ਚਲੇ ਗਏ ਆਕਾਸ਼ਵਾਣੀ ਐਫ ਐਮ ਬਠਿੰਡਾ ਦੀ ਟੀਮ ਨੂੰ ਮਿਲ ਕੇ ਹਾਜ਼ਰੀ ਲਵਾ ਕੇ। ਸੋ ਅਸੀਂ ਇਹਨਾਂ ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਸਾਡੇ ਸਰੋਤੇ ਹੀ ਨੇ ਜੋ ਆਕਾਸ਼ਵਾਣੀ ਨੂੰ ਪਿੰਡਾਂ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ, ਇਸ ਸਮਾਜ ਦੇ ਵਿੱਚ ਜਿਉਂਦਾ ਰੱਖਦੇ ਨੇ। ਆਕਾਸ਼ਵਾਣੀ ਐਫ ਐਮ ਬਠਿੰਡਾ ਦੇ ਸਰੋਤੇ ਨੇ ਤਾਂ ਆਕਾਸ਼ਵਾਣੀ ਐਫ ਐਮ ਬਠਿੰਡਾ ਹੈ, ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਸਰਕਾਰਾਂ ਦੀਆਂ ਨੀਤੀਆਂ ਉਦੋਂ ਤੁਰੰਤ ਬਦਲ ਜਾਂਦੀਆਂ ਨੇ ਜਿਹੜੀ ਚੀਜ਼ ਦੀ ਜਾਂ ਜਿਹੜੇ ਅਦਾਰੇ ਦੀ ਮੰਗ ਨਾ ਹੋਵੇ। ਸਾਡੇ ਸਰੋਤੇ ਜਿਹੜੇ ਨੇ ਉਹ ਹਮੇਸ਼ਾ ਜ਼ਿੰਦਾਬਾਦ ਨੇ। ਇਹਨਾਂ ਦੇ ਕਰਕੇ Akashvani F M Bathinda, all India radio, Akashvani ਪੂਰੇ ਮੁਲਕ ਦੇ ਵਿੱਚ ਜਿਉਂਦਾ ਹੈ। ਸਾਡੀ ਗੱਲਬਾਤ ਅੱਜ ਹੁਣ ਇੱਥੇ ਹੀ ਖਤਮ ਹੁੰਦੀ ਹੈ। ਦਿਓ ਆਗਿਆ, ਨਮਸਕਾਰ।